ਮੋਹਾਲੀ ਦੇ ਵੀਪੀਐਸ ਚੌਂਕ ਵਿਖੇ ਲੱਗੇ ਕੌਮੀ ਸਾਫ ਮੋਰਚਾ ਵਿਖੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਬਾਪੂ ਲਾਭ ਸਿੰਘ ਜੀ ਬੈਠੇ ਸੀ ਕਰੀਬ 48 ਘੰਟੇ ਤੋਂ ਭੁੱਖ ਹੜਤਾਲ ਤੇ ਗੁਰਚਰਨ ਸਿੰਘ ਅਤੇ ਇੰਸਪੈਕਟਰ ਰਜੀਵ ਵੱਲੋਂ ਜੂਸ ਪਲਾ ਕੇ ਉਹਨਾਂ ਦੀ ਹੜਤਾਲ ਨੂੰ ਖਤਮ ਕੀਤਾ ਗਿਆ। ਅੱਜ 7 ਜਨਵਰੀ ਤੋਂ ਜਿਹੜਾ ਕੌਮੀ ਮੁੱਦਿਆਂ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ 7 ਜਨਵਰੀ ਤੋਂ ਹੀ 22 ਪੀਐਸ ਚੌਕ 'ਚ ਬਾਪੂ ਲਾਭ ਸਿੰਘ ਜੀ ਡਟ ਕੇ ਬੈਠੇ ਹੈ ਜਿਹੜਾ ਕਿਸਾਨੀ ਅੰਦੋਲਨ ਵੇਲੇ ਦੀ ਇਹ ਮਟਕਾ ਚੌਕ 'ਚ ਇਹਨਾਂ ਨੇ ਸਵਾ ਸਾਲ ਉੱਥੇ ਧਰਨਾ ਦਿੱਤਾ ਜੀ ਤੇ 7 ਜਨਵਰੀ ਤੋਂ ਹੀ ਇੱਥੇ 22 ਪੀਐਸ ਚੌਕ 'ਚ ਬੈਠੇ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ ਇਹਨਾਂ ਨੇ 48 ਘੰਟੇ ਪਹਿਲਾਂ 3 ਦਿਨ ਪਹਿਲਾਂ ਓਹ ਹੜਤਾਲ ਰੱਖੀ ਸੀ ਜੀ ਸੋ ਸਰਕਾਰਾਂ ਤੱਕ ਆਪਣਾ ਮੈਂ ਸੇਤ ਚਾਉਣ ਵਾਸਤੇ ਮੈਂ ਕਹਿੰਦਾ ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ 85 90 ਸਾਲ ਦੀ ਉਮਰ ਚ ਬਾਪੂ ਲਾਭ ਸਿੰਘ ਜੀ ਜਿਨ੍ਹਾਂ ਦੀ ਭਾਵੇਂ ਸ਼ਹੀਦ ਵੀ ਆਗਿਆ ਨੇ ਨੰਦੀ ਫੇਰ ਵੀ ਉਹਨਾਂ ਦੀ ਹਮਦਾਦੀ ਵਾਸਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬਿਆਦੀਆਂ ਦੇ ਇਨਸਾਫ ਲਈ ਤੇ 328 ਲਾਪਤਾ ਸਰੂਪਾਂ ਦੇ ਇਨਸਾਫ ਲਈ ਉਹਨਾਂ ਮੁੱਦਿਆਂ ਨੂੰ ਲੈ ਕੇ ਇਹਨਾਂ ਨੇ ਭੁੱਖ ਹੜਤਾਲ ਰੱਖੀ ਹੈ ਸੋ ਅੱਜ ਇਹਨਾਂ ਦੀ ਅਸੀਂ 4 ਹੜਤਾਲ ਹੈ ਜਿਹੜੀ ਜੂਸ ਪਲਾ ਕੇ ਖਲਾਈ ਹੈ ਪ੍ਰਸ਼ਾਸਨ ਨੇ ਇਹਨਾਂ ਦਾ ਬਹੁਤ ਸਹਿਯੋਗ ਦਿੱਤਾ ਕਿਉਂਕਿ ਜਿਸ ਦਿਨ ਤੋਂ ਇਹ ਬੈਠੇ ਹੈ ਪ੍ਰਸ਼ਾਸਨ ਇਹਨਾਂ ਨਾਲ ਪੂਰੀ ਹਮਦਰਦੀ ਨਾਲ ਪੇਸ਼ ਆ ਰਿਹਾ ਸੋ ਅੱਜ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਬੀਬੀ ਜੀ ਵੀ ਆਏ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਜਿਹੜਾ ਇਹ ਸੰਘਰਸ਼ ਹੈ ਇਹ ਪਰਿਵਾਰ ਦੀ ਸ਼ਾਂਤੀ ਬਦਲੇ ਨਹੀਂ ਲੜਿਆ ਜਾਂਦਾ ਸੋ ਪਰਿਵਾਰ ਇਹਨਾਂ ਦਾ ਪੂਰਾ ਸਾਥ ਦੇ ਰਿਹਾ ਇਸ ਸੰਘਰਸ਼ ਚ ਸੋ ਪਰਿਵਾਰ ਦਾ ਵੀ ਬਹੁਤ-ਬਹੁਤ ਧੰਨਵਾਦ ਤੇ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਤੇ ਆਉਣ ਵਾਲੀ 11 ਜਨਵਰੀ ਨੂੰ ਜੀ ਜਿਹੜਾ ਇੱਕ ਰਿਹਾਈ ਮਾਰਚ ਕੱਢਿਆ ਜਾ ਰਿਹਾ ਗੁਰਦੁਆਰਾ ਜੋਤੀਸਰੂਪ ਤੋਂ ਸੋ ਸੰਗਤਾਂ ਨੂੰ ਅਪੀਲ ਹੈ ਕਿ 11 ਜਨਵਰੀ ਨੂੰ ਗੁਰਦੁਆਰਾ ਜੋਤੀਸਰੂਪ ਫਤਿਹਗੜ੍ਹ ਸਾਹਿਬ ਉੱਥੇ ਪਹੁੰਚ ਕੇ ਤਕਰੀਬਨ ਉਹ 10:00 ਵਜੇ ਉੱਥੇ ਤੋਂ ਚਾਲੇ ਪਾਉਣੇ ਹੈ ਸੋ ਸੰਗਤਾਂ ਉੱਥੇ ਵੱਧ ਤੋਂ ਵੱਧ गिनती ਵਿੱਚ ਪਹੁੰਚਣ ਸੋ ਬਾਪੂ ਲਾਲ ਸਿੰਘ ਜੀ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਹਮਦਰਦੀ ਦਿਖਾਈ ਹੈ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਆਦਾ ਨਾਰਾ ਮਾਰਿਆ ਇਹ ਸਾਡੇ ਤੇ ਬਹੁਤ ਵੱਡਾ ਸਾਲ ਹੈ ਸੋ ਅਸੀਂ ਆਪਣਾ ਫਰਜ਼ ਨਿਭਾਇਆ ਉਹ ਆਪਕੂ ਜੀ ਦਾ ਅੰਤ ਵਿੱਚ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਖਿਲਾਫ ਗਲਤ ਬੋਲਿਆ ਗਿਆ ਹੋਵੇ ਅਸੀਂ ਆਪਣੇ ਕੈਦੀਆਂ ਨੂੰ ਛਡਾਉਣ ਬਾਅਦ ਤੇ 7 ਤਰੀਕ ਤੋਂ ਬੈਠੇ ਹੋਏ ਹਾਂ ਇਸ ਬਜ਼ੁਰਗ ਨੇ ਸਾਨੂੰ ਚਿੰਨ੍ਹ ਦੇ ਕੇ ਘਰ ਤੋਂ ਛੱਡ ਕੇ ਪਾਇਆ ਹੋਇਆ ਆ ਅਬ ਫਿਰ ਸਾਡੇ ਨਾਲ ਜੁੜਿਆ ਹੈ ਕੋਈ ਬੰਦਾ ਮਾੜੀ ਟੈਨਸ਼ਨ ਨਾ ਲਏ ਸਾਰੀ ਸੰਗਤ ਨੂੰ ਮੇਰੇ ਵੱਲ ਹੱਥ ਜੋੜ ਕੇ ਬੇਨਤੀ ਉਹ ਮਾਫ਼ ਕਰ ਸਕਦਾ ਕੋਈ ਗਲਤੀ ਹੋਮੀ ਗਾਇਰਦੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਵਾਹਿਗੁਰੂ